ਇਹ ਹੁਣ ਸੇਵਾ ਹੀ ਹੈ?
ਹਾਂਜੀ ਹਾਂਜੀ ਨਹੀਂ ਨਹੀਂ, ਇਹਨਾਂ ਦੀ ਤਸਵੀਰ ਹੀ ਹੈ।
ਕਿਹਨਾਂ ਕਿਹਨਾਂ ਨੂੰ ਪਤਾ ਤੁਹਾਡੇ? ਅੱਛਾ ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤਸਵੀਰਾਂ ਗੁਰੂ ਸਾਹਿਬ ਦੇ ਫੋਟੋ ਸਰੂਪ ਤੁਸੀਂ ਦੇਖ ਰਹੇ ਹੋ, ਸ਼ਹੀਦ ਸਿੰਘਾਂ ਦੀਆਂ ਫੋਟੋ ਦੇਖ ਰਹੇ ਹੋ, ਇਹ ਸੇਵਾ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਤੋਂ ਸਰਦਾਰ ਕੁਲਵਿੰਦਰ ਸਿੰਘ ਸੁਪੁੱਤਰ ਸਰਦਾਰ ਸੰਤੋਖ ਸਿੰਘ, ਪੋਤਰਾ ਸਰਦਾਰ ਕਪੂਰ ਸਿੰਘ, ਉਹਨਾਂ ਨੇ ਸੇਵਾ ਇਹ ਸਾਰੀਆਂ ਤਸਵੀਰਾਂ ਗੁਰੂ ਸਰੂਪ ਫੋਟੋ ਜਿਹੜੀਆਂ ਸ਼ਹੀਦ ਸਿੰਘਾਂ ਦੀਆਂ ਫੋਟੋ ਆਪਾਂ ਆਰਡਰ ਤੇ ਤਿਆਰ ਕਰਾਈਆਂ ਅੰਮ੍ਰਿਤਸਰ ਤੋਂ। ਅੱਜ ਦੇ ਮੌਜੂਦਾ ਮੁਖੀ ਜੋ ਇੱਥੇ ਦੀ ਸੇਵਾ ਨਿਭਾ ਰਹੇ ਨੇ ਸੂਬੇਦਾਰ ਸਤਪਾਲ ਸਿੰਘ ਜੀ, ਸੂਬੇਦਾਰ ਗੁਰਦਿਆਲ ਸਿੰਘ ਜੀ, ਉਹਨਾਂ ਦੇ ਨਾਲ ਇੱਥੇ ਦੇ ਮੁੱਖ ਸੇਵਾਦਾਰ ਬਾਬਾ ਜੀ ਬਾਬਾ ਹਰਜਿੰਦਰ ਸਿੰਘ ਜੀ, ਚੀਫ ਇੰਜੀਨੀਅਰ ਨਿਰਮਲ ਸਿੰਘ ਜੀ, ਚਰਨਜੀਤ ਸਿੰਘ ਚੰਨਾ। ਇਹ ਸੇਵਾ ਜਿਹੜੀ ਹੈ ਅਸੀਂ ਕਮੇਟੀ ਨੂੰ ਸੌਂਪ ਰਹੇ ਹਾਂ। ਪਰਿਵਾਰ ਵੱਲੋਂ ਕੀਤੀ ਹੋਈ ਸੇਵਾ ਜਿਹੜੀ ਹੈ ਇਹਨਾਂ ਨੇ ਲੰਗਰ ਹਾਲ ਦੇ ਵਿੱਚ ਜਿੱਥੇ ਵੀ ਇਹ ਵਧੀਆ ਸਮਝਣ ਲਵਾ ਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਗੁਰੂਆਂ ਪੀਰਾਂ ਨੇ, ਸ਼ਹੀਦ ਸਿੰਘਾਂ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ। ਮਾਲਕ ਕਿਰਪਾ ਕਰੇ, ਜਿਸ ਪਰਿਵਾਰ ਨੇ ਇਹ ਸੇਵਾ ਕੀਤੀ ਹੈ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਇਸੇ ਤਰ੍ਹਾਂ ਹੀ ਪਿੰਡ ਦੇ ਗੁਰਦੁਆਰਿਆਂ ਵਿੱਚ ਵੀ ਜ਼ਰੂਰ ਅਸੀਂ ਪਰਿਵਾਰ ਨੂੰ ਬੇਨਤੀ ਕਰਕੇ ਜਿਵੇਂ ਵੀ ਹੋਵੇਗਾ, ਕਿਉਂਕਿ ਸ਼ਹੀਦਾਂ ਦੀਆਂ ਜਿਹੜੀਆਂ ਇਹ ਯਾਦਗਾਰੀ ਤਸਵੀਰਾਂ ਜਿਹੜੀਆਂ ਇਹ ਜਿਵੇਂ ਜਿਵੇਂ ਅਸੀਂ ਅਲੋਪ ਕਰਦੇ ਜਾ ਰਹੇ ਹਾਂ ਤੇ ਸਾਡਾ ਜਿਹੜਾ ਆਉਣ ਵਾਲੀ ਜਨਰੇਸ਼ਨ ਹੈ, ਬੱਚੇ ਹੈ, ਉਹ ਗੁਰਸਿੱਖੀ ਤੋਂ ਦੂਰ ਜਾ ਰਹੇ ਹੈ। ਇਸ ਕਰਕੇ ਇਹ ਉਪਰਾਲਾ ਕੀਤਾ। ਧੰਨਵਾਦ ਕਰਦੇ ਹਾਂ ਅਸੀਂ ਉਸ ਪਰਿਵਾਰ ਦਾ ਤੇ ਸੂਬੇਦਾਰ ਸਤਪਾਲ ਸਿੰਘ ਜੋ ਅੱਜ ਇਹਨਾਂ ਤੋਂ ਪਹਿਲਾਂ ਦਾਸ ਕੋਲ ਸੇਵਾ ਸੀ, ਉਦੋਂ ਉਹਨਾਂ ਨੇ ਇਹ ਸੇਵਾ ਲਈ ਸੀ ਤੇ ਇਹ ਸੇਵਾ ਹੁਣ ਸੂਬੇਦਾਰ ਸਤਪਾਲ ਸਿੰਘ, ਭਾਜੀ ਗੁਰਦਿਆਲ ਸਿੰਘ, ਇਹ ਸਾਰੀ ਕਮੇਟੀ ਨਿਭਾ ਰਹੀ। ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਅਦਬ ਸਤਿਕਾਰ ਨਾਲ ਜਿੱਥੇ ਤੁਸੀਂ ਇਹਨਾਂ ਦਾ ਸਤਿਕਾਰ ਹੁੰਦਾ ਹੋਵੇ, ਲੰਗਰ ਹਾਲ ਵਧੀਆ, ਸਾਰੇ ਆਸੇ-ਪਾਸੇ ਸਾਰਾ ਵਧੀਆ, ਜਿੱਥੇ ਇਹਨਾਂ ਦਾ ਮਨ ਕਰਦਾ ਵਧੀਆ ਕਰਕੇ ਸਤਿਕਾਰ ਨਾਲ ਇਹਨਾਂ ਨੂੰ ਸੁਭਾਇਮਾਨ ਸੁਸ਼ੋਭਿਤ ਕੀਤਾ ਜਾਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।